ਡੇ 1 ਹੋਰ ਅਸੀਂ ਜਾ ਰਹੇ ਆ ਜੀ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾ ਦੇ ਲਈ ਲੋਜੀ ਬਟਾਲੇ ਅਸੀਂ ਰਾਤ ਨੂੰ ਆ ਗਏ ਸੀਗੇ ਚੰਡੀਗੜ੍ਹ ਤੋਂ ਮੈਂ ਮੇਰਾ ਕਜ਼ਨ ਜੀਵਨ ਜੋ ਸਿੰਘ 베ਦੀ ਮੰਮੀ ਜੀ ਪਾਪੀ ਜੀ ਔਰ ਰਾਜ ਸਾਨੂੰ ਜਿਆਦਾ ਮਿਲਲੇ ਚਾਟ ਵਾਲੇ ਅੰਕਲ ਔਰ ਇਹ ਅਸੀਂ ਜਾ ਰਹੇ ਆ ਜੀ ਰਾਤ ਨੂੰ ਕਿਉਂਕਿ ਤੁਹਾਨੂੰ ਬਾਅਦ ਤੇ ਡੇਰਾ ਬਾਬਾ ਨਾਨਕ ਦੇਖੋ ਕਿੰਨੀ ਜ਼ਿਆਦਾ ਧੁੰਦ ਸੀ ਅਸੀਂ ਰਾਤ ਰੁਕਾਂਗੇ ਆਪਣੇ ਰਿਸ਼ਤੇਦਾਰਾਂ ਦੇ ਘਰ 6:14 ਹੋਨੇ ਸ਼ਾਮ ਦੇ ਔਰ ਵੇਖੋ ਕਿੰਨੀ ਜ਼ਿਆਦਾ ਠੰਡੇ ਓ ਮਾਈ ਗਾਡ ਦੇਖੀ ਨਹੀਂ ਰਿਹਾ ਕੁਝ ਵੀ ਹਮ ਕਮਾਂ ਕਮਾਂ ਔਰ ਇਹ ਅਸੀਂ ਪਹੁੰਚ ਗਏ ਡੇਰੇ ਉਹਨਾਂ ਦੇ ਘਰ ਜੰਗੀ ਭਾਜੀ ਦੇ ਘਰ ਔਰ ਦੇਖੋ ਜੀ ਚੰਗੀ ਬਾਜੀ ਹੋਣਾ ਨੇ ਪੂਰਾ ਹੀਟਰ-ਹਟਰ ਲਾ ਕੇ ਕਮਰਾ ਗਰਮ ਕੀਤਾ ਹੋਇਆ ਸੀ ਬਹੁਤ ਠੰਡ ਸੀ ਉਹਨਾਂ ਦੇ ਡੈਡੀ ਚੰਗੀ ਬਾਜੀ ਉਹਨਾਂ ਦੀ ਵਾਈਫ ਆਹ ਇਹ ਕੋਈ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ ਸਾਡੇ ਘਰ ਦੇ ਬੜਾ ਜ਼ਿਆਦਾ ਉਹਨਾਂ ਨੇ ਇੱਜ਼ਤ ਮਾਨ ਕੀਤਾ ਪੂਰੇ ਹਲਵਾਈ ਉਲੂ ਲਾਏ ਹੋਏ ਸੀਗੇ ਉਹਨਾਂ ਨੇ ਸਾਡੇ ਜਾਨ ਦੀ ਖੁਸ਼ੀ ਦੇ ਇਹ ਦੇਖੋ ਜੀ ਕੁਛ ਉਹਨਾਂ ਦੇ ਗੈਸ ਵੀ ਆ ਗਏ ਨੇ ਹੁਣ ਐਡ-ਆਨ ਹੋਏ ਨੇ ਔਰ ਬਾਜੀ ਕੁਝ ਸਮਝਾ ਦੇ ਨੇ ਉਹਨਾਂ ਨੂੰ ਕੁੜੀਆਂ ਨੂੰ ਪਤਾ ਨਹੀਂ ਸਮਝ ਨਹੀਂ ਆਨੇ ਕਿ ਨਹੀਂ that is a different story but ਹਮ ਲਓ ਜੀ ਬੜੇ ਗਵਾਰ ਨਾਲ ਗੱਲਾਂ ਸੁਣਦੀਆਂ ਨੇ ਆ ਫੋਟੋ ਸੈਸ਼ਨ ਲਓ ਜੀ ਫੋਟੋਆਂ ਚੱਲ ਰਹੀਆਂ ਨੇ ਅਗਲੇ ਦਿਨ ਹੁਣ ਮਾਰਨਿੰਗ ਦੇ ਵਿੱਚ ਰਾਤ ਸੀ ਸੌ ਗਏ ਉਹਨਾਂ ਦੇ ਕੱਲ ਸਵੇਰੇ ਵੇਖੋ ਜੀ ਤਿਆਰ ਮੇਰੀ ਮੰਮੀ ਨੇ ਬੁਲਕਾਰੀ ਲੈ ਲਈ ਹੈ ਡੈਡੀ ਕੋਟ ਕੁੜਪਾ ਕੇ ਪੂਰੇ ਰੈਡੀ ਨੇ ਦੇਖੋ ਸੂਟ ਜਿਹੜਾ ਸੁਮਨ ਨੇ ਬਣਾ ਕੇ ਭੇਜਿਆ ਬਹੁਤ ਹੀ ਸੋਹਣਾ ਲੈ ਕੇ ਚੱਲਦੇ ਆ ਔਰ ਵੀ ਆਰ ਰੈਡੀ ਟੂ ਰੋਲ ਸਾਰਾ ਪਰਿਵਾਰ ਕੋਲ ਵੇਚ ਸਾਰੇ ਇਕੱਠੇ ਹੋ ਗਏ ਅਸੀਂ ਕਿਹੜਾ ਕਿਹੜਾ ਜਾ ਰਿਹਾ ਕਿਹੜਾ ਕਿਹੜਾ ਜਾ ਰਿਹਾ ਆਪੂ ਆਜੀ ਸਾਡੇ ਆਪੂ ਆਜੀ ਸਾਡੇ ਮੇਰੀ ਨਹੀਂ ਐਂਡ ਪੂਆ ਜੀ ਤੇ ਪ੍ਰੋਬਲਮ ਕੀ ਹੈ ਕਿ ਪੂਆ ਜੀ ਨਹੀਂ ਹੀ ਨਹੀਂ ਸ਼ੇਅਰ ਕੀਤਾ ਸੀ ਸਾਡਾ ਪਾਸਪੋਰਟ ਕਿਧਰੇ ਐਸੀ ਜਗ੍ਹਾ ਰੱਖਿਆ ਗਿਆ ਜਿੱਥੇ ਪਾਸਪੋਰਟ ਨ ਤੇ ਚਲੋ ਜੀ ਜਾਣੇ ਆ ਜੀ ਸ੍ਰੀ ਕਰਤਾਰਪੁਰ ਸਾਹਿਬ ਸੁਣੋ ਦੁਬਾਰਾ ਜਗਾਰਾ ਬੋਲੇ ਬੋਲੇ ਸੋਨੇ ਹਾਲ ਸਤ ਖੁਜੀ ਤਿਆਰੀ ਓਕੇ ਤਿਆਰੀਆਂ ਨੇ ਤੇ ਚਲੋ ਅਸੀਂ ਤੁਰ ਪਏ ਜੀ ਕਰਤਾਰਪੁਰ ਸਾਹਿਬ ਆ ਜੀ ਰਸਤੇ ਦੇ ਵਿੱਚ ਜਦੋਂ ਸ੍ਰੀ ਕਰਤਾਰਪੁਰ ਸਾਹਿਬ ਚਾਹੀਏ ਤੇ ਇਸ ਤਰ੍ਹਾਂ ਦਾ ਰਸਤਾ ਹੈ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਖੂਬਸੂਰਤ ਰਸਤਾ ਬਣਾਇਆ ਹੋਇਆ ਮਤਲਬ ਇੰਨੀ ਅੱਛੀ ਐਂਟ੍ਰੈਂਸ ਹੈ ਤਾਂ ਅਲੱਦਾਂ ਕਿ ਤੁਸੀਂ ਕਿਸੇ ਬੜੀ ਖੂਬਸੂਰਤ ਜਗ੍ਹਾ ਤੇ ਆ ਗਏ ਹੋ ਅਰ ਸਭ ਤੋਂ ਪਹਿਲਾ ਆ ਦੇਖੋ ਤਾਂ ਰਸਤੇ 'ਚ ਦਿਖਾਣੇ ਆ ਬੋਰਡ ਆ ਰਿਹਾ ਔਰ ਸ੍ਰੀ ਕਰਤਾਰਪੁਰ ਸਾਹਿਬ 5 ਕਿਲੋਮੀਟਰ ਸਿਰਫ 5 ਕਿਲੋਮੀਟਰ ਤੇ ਸ੍ਰੀ ਕਰਤਾਰਪੁਰ ਸਾਹਿਬ ਹੈ ਤੇ ਇਸ ਤੋਂ ਬਾਅਦ ਇਹ ਹੈ ਜੀ ਪਹਿਲੀ ਚੈੱਕ ਪੋਸਟ ਜਦੋਂ ਪਹਿਲੀ ਗੱਡੀ ਐਂਟਰ ਹੁੰਦੀ ਹੈ ਤੇ ਇੱਥੇ ਚੈਕਿੰਗ ਸ਼ੁਰੂ ਹੋ ਜਾਂਦੀ ਹੈ ਤੁਹਾਡੀ ਆ ਦੇਖੋ ਆ ਗਿਆ ਆ ਗਿਆ ਗੱਡੀਆਂ ਰੋਕੋ ਰੁਕੋ ਰੋਕੋ ਗੱਡੀਆਂ ਰੋਕੀਆਂ ਨੇ ਅਸੀਂ ਇੱਥੇ ਗੱਡੀਆਂ ਦੀ ਚੈਕਿੰਗ ਹੁੰਦੀ ਹੈ ਆ ਦੇਖੋ ਗੱਡੀਆਂ ਨੂੰ ਤੇ ਲੱਗਦਾ ਇੱਥੋਂ ਹੀ ਸ਼ੁਰੂ ਮਤਲਬ ਇਹੋ ਹੀ ਲਾਂਗਾ ਸ਼ੁਰੂ ਹੋ ਗਿਆ ਸੋ ਉਹ ਇੱਥੇ ਫੋਟੋਵਾ ਸ਼ੁਰੂ ਕਰ ਦਿੰਦੇ ਨੇ ਪਰ ਇੱਥੋਂ ਫੋਟੋਵਾ ਨਹੀਂ ਸ਼ੁਰੂ ਹੋਣੀ ਹੈ ਇੱਥੇ ਸਿਰਫ ਪਹਿਲੀ ਚੈਕਿੰਗ ਹੋਣੀ ਹੈ ਪਹਿਲੀ ਚੈਕਿੰਗ ਤੋਂ ਬਾਅਦ ਗੱਡੀ ਤੁਹਾਡੀ ਫਿਰ ਅੱਗੇ ਚੱਲ ਜਾਨੀ ਹੈ ਜੋਤੀ ਭਾਈ ਸਾਹਿਬ ਬਾਹਰ ਨਿਕਲੇ ਨੇ ਔਰ ਗੱਡੀਆਂ ਦੀ ਚੈਕਿੰਗ ਹੋਏਗੀ ਇਸ ਪੁਆਇੰਟ ਦੇ ਉੱਤੇ ਉਹ ਦੇਖੋ ਅੰਕਲ ਉਹਨੀ ਫੋਟੋ ਖਿੱਚ ਕੇ ਅੰਦਰ ਔਰ ਇਹ ਅਸੀਂ ਦੇਖ ਰਹੇ ਆ ਪਹੁੰਚ ਗਏ ਆ ਅਸੀਂ ਐਂਟਰਸ ਤੇ ਉਤੋਂ ਬਾਅਦ ਗੱਡੀ ਅੰਦਰ ਚਲੀ ਗਈ ਤੇ ਪੂਆ ਜੀ ਬਾਏ ਬਾਏ ਕੀਤਾ ਕਿ ਪੂਆ ਜੀ ਬਾਏ ਬਾਏ ਤੁਹਾਨੂੰ ਮਿਲਦੇ ਆਂ ਅਸੀਂ ਤੇ ਅਸੀਂ ਅੰਦਰ ਗਏ ਫੈਨਸ ਫਿਰ ਮਿਲਨੇ ਸਾਨੂੰ ਆ ਪੋਲੀਓ ਦੀਆਂ ਡਰਾਪਸ ਪਿਆੰਦੇ ਨੇ ਜਾਂਦੀਆਂ ਹੀ ਸਭ ਤੋਂ ਪਹਿਲਾਂ ਡਰਾਪਸ ਤੇ ਸਭ ਤੋਂ ਪਹਿਲਾਂ ਆ ਦੇਖੋ ਕਾਗਜ਼ ਪੁੱਤਰ ਸਾਰੇ ਪਿਆਰ ਕੀਤੇ ਆ ਤੇ ਇੱਥੋਂ ਅਸੀਂ ਅੰਦਰ ਇਮੀਗ੍ਰੇਸ਼ਨ ਵਾਸਤੇ ਜਾ ਰਹੇ ਆ ਅਸੀਂ ਚੱਲ ਪਿਆ ਅਸ ਇਮੀਗ੍ਰੇਸ਼ਨ ਤੋਂ ਬਾਅਦ ਸਾਰੇ ਜਿਹਨੇ ਸਵਾਰੀਆਂ ਅਸੀਂ ਆਪਣੀ ਜਿਹੜੀ ਕਾਰਟ ਸੀ ਉੱਚ ਬੈਠੇ ਆ ਆ ਦੇਖੋ ਇਥੇ ਆਂਟੀ ਜੀ ਉਹਨੇ ਮਿਲ ਗਿਆ ਆ ਸਾਹਮਣੇ ਪਾਕਿਸਤਾਨ ਇਹ ਨਾਗਪੁਰ ਤੋਂ ਆਇਆ ਸੀ ਜਿੱਥਾ ਸਾਡੇ ਨਾਲ ਪੁਜਾ ਕੋ ਲੋਕ ਸਨ ਨਾਗਪੁਰ ਤੋਂ ਆਏ ਸਾਰੇ ਜੈਂਟਲਮੈਨ ਇਹ ਸਾਰੇ ਜਿਹਨੇ ਜਿਹੜੇ ਨੇ ਇਹ ਵੀ ਸ਼੍ਰੀਕਰਤਾਰਪੁਰ ਸਾਹਿਬ ਦੀ ਬਹੁਤ ਸ਼ਰਧਾ ਹੈ ਉਹ ਨਾਲੇ ਪਾਦਸ਼ਾਹ ਦੇਵ ਤੇ ਉਹਨਾਂ ਨੇ ਵੀ ਜੇਕਾਰਾ ਛੱਡਿਆ ਜੀ ਔਰ ਇਸ ਤੋਂ ਬਾਅਦ ਅਸੀਂ ਪਾਕਿਸਤਾਨ ਦੀ ਧਰਤੀ 'ਤੇ ਆਂਟਰ ਹੋਇਆ ਮੈਂ ਮੰਮੀ ਤੇ ਜੋਤੀ ਪਾਜੀ ਮੱਥਾ ਟੇਕਿਆ ਪੀਰਾ پیغمبرਾ ਕੋ ਇਜਾਜ਼ਤ ਲੈਂਦੀ ਏ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਵੈਲਕਮ ਟੂ ਪਾਕਿਸਤਾਨ ਬਸ ਚ ਬੈਠਾਂਗੇ ਇੱਥੇ ਬਸ ਚ ਬੈਠ ਕੇ ਆ ਦੇਖੋ ਸਾਰੇ ਬੜੇ ਕੁਛ ਲਈ ਅਸੀਂ ਆ ਗਏ ਆ ਜੀ ਪਾਕਿਸਤਾਨ ਚ ਪਹਿਲੀ ਵਾਰੀ ਤੇ ਇੱਥੋਂ ਅਸੀਂ ਸਿੱਧਾ ਜਾਣਾ ਉਹਨਾਂ ਦੀ ਇਮੀਗ੍ਰੇਸ਼ਨ ਦੇ ਉੱਤੇ ਆ ਜਿੱਥੇ 20 20 ਡਾਲਰ ਜਿਹੜੇ ਨੇ ਉੱਥੇ ਜਮ੍ਹਾਂ ਕਰਾਣੇ ਪਹਿਲੇ ਉਹਨਾਂ ਦਾ ਬੈਂਕ ਏ ਉਸ ਤੋਂ ਬਾਅਦ ਦੇਖੋ ਜੀ ਨੈਕਸਟ ਇਮੀਗ੍ਰੇਸ਼ਨ ਕਰਾਈ ਔਰ ਬਸ ਚ ਬੈਠ ਕੇ ਅਸੀਂ ਪਹੁੰਚ ਗਏ ਆ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੋ ਜੀ ਅੱਛਾ ਜੀ ਸ਼੍ਰੀ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਐ ਜੀ ਅਸੀਂ ਦੇਖ ਕੇ ਗਦਗਦ ਹੋਏ ਆ ਅਗੋਂ ਸਾਨੂੰ ਡਿਪਟੀ ਸਾਹਿਬ ਸੈਫ ਖੁੱਲਾ ਸਾਹਿਬ ਜਿਹੜੇ ਨੇ ਉਹ ਹੈਡ ਕਰ ਰਹੇ ਸਨ ਇਹਨਾਂ ਨੂੰ ਉਹਨਾਂ ਨੇ ਸਾਨੂੰ ਰਿਸਿਵ ਔਰ ਇਸ ਤੋਂ ਬਾਅਦ ਅਸੀਂ ਚੱਲ ਪਏ ਐਸਐਫ ਲਾ ਸਾਬ ਨੇ ਦਿਪਤੀ ਸਾਹਿਬ ਨੇ ਸਾਨੂੰ ਜੀ ਆਇਆਂ ਕਿਹਾ ਬੜਾ ਇੱਜ਼ਤ ਮਾਨ ਕੀਤਾ ਬੁਕੇ ਦੇ ਕੇ ਉਹਨਾਂ ਨੂੰ ਇੰਨੀ ਖੁਸ਼ੀ ਸੀ ਸਾਡੇ ਆਣ ਦੀ ਕਿ ਉਸ ਤੋਂ ਬਾਅਦ ਉਹ ਸਾਨੂੰ ਇੱਕ ਐਡੀਟੋਰੀਅਮ ਦੇ ਵਿੱਚ ਲੈ ਕੇ ਗਏ ਔਰ ਉਹਨਾਂ ਨੇ ਦੱਸਿਆ ਕਿ 11 ਮਹੀਨਿਆਂ ਦੇ ਵਿੱਚ ਕਿਵੇਂ ਸ਼੍ਰੀ ਕਰਤਾਰਪੁਰ ਸਾਹਿਬ ਚੜ੍ਹਾਏ ਉਸ ਦੀ ਤਾਮੀਰ ਹੋਈ ਉਹ ਡਾਕੂਮੈਂਟਰੀ ਦੇਖਣ ਤੋਂ ਬਾਅਦ ਸਾਨੂੰ ਲੈ ਕੇ ਗਏ ਕਿ ਉਹਨਾਂ ਦੇ ਬਹੁਤ ਅੱਛੇ ਆਰਟਿਸਟ ਨੇ ਉਹਨਾਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਸਟੈਚੂ ਤਿਆਰ ਕੀਤਾ ਇਹ ਜਿਹੜਾ ਉਹਨਾਂ ਨੇ ਪੂਰਾ ਇਹਦਾ ਬਣਾ ਕੇ ਸੈਫ ਫੈਸ ਨੂੰ ਲਗਾਣਾ ਪਰ ਉਹਨਾਂ ਨੇ ਦੱਸਿਆ ਕਿੰਨੀ ਡੀਟੇਲ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਇਹ ਉਹਨਾਂ ਨੇ ਸਾਨੂੰ ਸਾਰਾ ਸਮਝਾਇਆ ਕਿਵੇਂ ਕਿਵੇਂ ਇਹਦੀ ਪੂਰੀ ਇਹ ਤਾਮੀਰ ਹੋਈਏ ਗੁਰਦੁਆਰਾ ਸਾਹਿਬ ਦੀ ਔਰ ਕਿਵੇਂ ਰਸਤਾ ਬਣਿਆ ਔਰ ਕਿਵੇਂ ਪੂਰਾ ਨਕਸ਼ਾ ਜਿਹੜਾ ਪਹਿਲਾ ਆਰਕੀਟੈਕ ਬਣਾਦਾ ਉਹ ਇਹ ਕ੍ਰਿਸਮਸ ਹੀ ਉਹਨਾਂ ਨੇ ਕੁੜੀ ਸਾਨੂੰ ਦਿੱਤੀ ਸੀ ਨਾਲ ਜੋ ਸਾਡੇ ਨਾਲ ਗਈ ਔਰ ਰਾਤ ਵਿੱਚ ਸਾਡੇ ਕੁਝ ਹੋਰ ਸੰਗਤ ਦੇ ਵਿੱਚ ਲੋਕ ਸੀਗੇ ਉਹਨੇ ਸਾਨੂੰ ਔਰ ਇਸ ਤੋਂ ਬਾਅਦ ਅਸੀਂ ਕਿਹਾ ਜੀ ਲੰਗਰ ਹਾ ਪਰ ਕਮਾਲ ਦੀ ਗੱਲ ਸੀ ਉਹਨਾਂ ਦੇ ਦੇਖੋ ਇਹ ਉਹਨਾਂ ਦੀ ਰਸੋਈ ਉਹਨਾਂ ਨੇ ਦਿਖਾਈ ਸਾਨੂੰ ਬਾ ਕਮਾਲ ਮਤਲਬ ਇੰਨੀ ਸੁੰਦਰ ਤਰੀਕੇ ਦੇ ਨਾਲ ਉਹਨਾਂ ਨੇ ਉਹ ਸਾਡੀ ਹਰ ਚੀਜ਼ ਦੇ ਵਿੱਚ ਇੰਨੀ ਮਾਨਤਾ ਪਾਈ ਔਰ ਸਭ ਤੋਂ ਵੱਡੀ ਗੱਲ ਇਹ ਜਿਹੜਾ ਇਹਨਾਂ ਦਾ ਚੀਫ ਹੈੱਡ ਸ਼ੈਫ ਸੀ ਉਹ ਭਰਾ ਸਾਡਾ ਜਿਹੜਾ ਏ ਉਹ 크ਰਿਸਚਨ ਮਸੀਹ ਸੀ ਪਰ ਉਹਦੀ ਇੰਨੀ ਗੁਰੂ ਨਾਨਕ ਸਾਹਿਬ ਤੇ ਸ਼ਰਧਾ ਸੀ ਔਰ ਇੰਨੀ ਸ਼ਰਧਾ ਦੇ ਨਾਲ ਉਸ ਨੇ ਸਾਨੂੰ ਪ੍ਰਸ਼ਾਦ ਦੇ ਜਿਹੜੇ ਖਵਾਏ ਔਰ ਇਹ ਦੇਖੋ ਅਸੀਂ ਕਿੱਹਾ ਵੀ ਥੋੜੀ ਦੇਰ ਨੂੰ ਪਹਿਲੀ ਵਾਰ ਅਸੀਂ ਆਏ ਆ ਤੇ ਇਹ ਜਿਹੜਾ ਜਿਹੜਾ ਜਿੱਦਾਂ ਲੰਗਰ ਪਕਦਾ ਆਟਾ ਇਹ ਗੁਰਦਾਨ ਸਾਹਿਬ ਦੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚੋਂ ਕਨਕ ਬੀਜਦੇ ਨੇ ਔਰ ਉਸੇ ਆਟੇ ਦੇ ਨਾਲ ਉਹ ਇ ਪ੍ਰਸ਼ਾਦੇ ਜਿਹੜੇ ਨੇ ਉਹ ਪਕਾਤੇ ਨੇ ਲੰਗਰ ਅਸੀਂ ਖਾਦਾ ਬਹੁਤ ਹੀ ਜਿੰਨੂ ਕਹਿ ਸਕਦੇ ਹੋ ਨਾ ਕਿ ਉਹਨਾਂ ਨੇ ਮੁਹੱਬਤ ਦੇ ਨਾਲ ਉਹਨਾਂ ਵਿੱਚ ਚਾੜਿਆ ਹੋਇਆ ਸੀਗਾ ਵੈਸੇ ਤੇ ਸਾਡੀ ਪਰੰਪਰਾ ਹੀ ਇਹ ਹੋਈ ਹੈ ਗੁਰੂ ਸਾਹਿਬ ਦਾ ਉਪਦੇਸ਼ ਸੀਗਾ ਤੇ ਅਸੀਂ ਚਨੇਗੇ ਜੀ ਮੱਥਾ ਟੇਕਨ ਇਹ ਦੇਖੋ ਗੁਰੂ ਸਾਹਿਬ ਦੀ ਜਿਹੜੀ ਉਹਨਾਂ ਨੇ ਕਿਹਾ ਨਹੀਂ ਸੀ ਕਿ ਜਦੋਂ ਗੁਰੂ ਸਾਹਿਬ ਨੇ ਸੰਸਾਰ ਨੂੰ ਅਲਵਿਦਾ ਕਿਆ ਤੇ ਫਿਰ ਝਗੜਾ ਹੋ ਗਿਆ ਸੀ ਅਸੀਂ ਇਹ ਕਹਾਣੀ ਆਮ ਸੁਣਦੇ ਆ ਤੇ ਝਗੜੇ ਤੋਂ ਬਾਅਦ ਮੁਸਲਮਾਨਾ ਨੇ ਕਿਹਾ ਬਾਬਾ ਸਾਡਾ ਏ ਤੇ ਸਿੱਖਾਂ ਨੇ ਕਿਹਾ ਕਿ ਮਾ ਬਾਬਾ ਸਾਡਾ ਏ ਬਾਕੀਆਂ ਨੇ ਕਿਹਾ ਬਾਬਾ ਸਾਡਾ ਏ ਤੇ ਇਹ ਸੀ ਉਹ ਮਜ਼ਾਰ ਜਿੱਥੇ ਉਹਨਾਂ ਨੂੰ ਮੁਸਲਮਾਨਾ ਰੋਲ ਦਿੱਤੀ ਸੀਗੇ ਤੇ ਉਹਨਾਂ ਨੇ ਆਪਣੇ ਇੱਥੇ ਦਫਨਾ ਦਿੱਤੇ ਸੀ ਤੇ ਇਹ ਮਜ਼ਾਰ ਉੱਥੇ ਤੇ ਅਸੀਂ ਕੇ ਅੰਦਰ ਕੋ ਦੁਰਦਰਾ ਸਾਹਿਬ ਦੇ ਵਿੱਚ ਔਰ ਇਹ ਅਸੀਂ ਦੇਖਿਆ ਮੱਥਾ ਤੁਸੀਂ ਵੇਖ ਸਕਦੇ ਹੋ ਕਿੰਨੀ ਸੰਗਤ ਬੈਠੀ ਹੋਈ ਉਸੇ गुरुद्वारा साहब के अंदर मत्था तन मन ठर गया जिन्होंने ना कि जाके बस अंजू ही नहीं रोक रहे और उस तो बाद जिथे उन्होंने सरोपे भेंट किते ने इज्जत दफजाई की थी गुरु साहब और उस बाखा कि जरा गुरु साहब ने इतने आप लगाया लगया ਸਰਕਾਰ ਨੂੰ ਆਪ ਬਸਾਇਆ ਸੀ ਉਹਨਾਂ ਨੇ ਚਲਾ ਕੇ ਸਾਨੂੰ ਹਲਟਾ ਵਾਲਾ ਖੂ ਦਿਖਾਇਆ ਸ੍ਰੀ ਸਾਹਿਬ ਜਿੱਥੇ ਇਸ ਜੁਦੇ ਦੀ ਗੁਰਦੁਆਰਾ ਸਾਹਿਬ ਦੀ ਤਾਮੀਰ ਤੋਂ ਪਹਿਲਾਂ ਓਪਨਿੰਗ ਸੈਰੇਮਨੀ ਹੋਈ ਸੀ ਉਹ ਸੀ ਔਰ ਇਹ ਹੈ ਜੀ ਬਾਬੇ ਨਾਨਕ ਦੇ ਖੇਤ ਜਿੱਥੇ ਬਾਬਾ ਨਾਨਕ ਕਿੰਨੇ ਸਾਲ ਵਾਹੀ ਕਰਦੇ ਰਹੇ ਤੇ ਅੱਜ ਉਹਨਾਂ ਖੇਤਾਂ ਨੂੰ ਨਤਮਸਤਕ ਹੋਇਆ ਮਤਲਬ ਮਨ ਜਿਹੜਾ ਸੀਗਾ ਉਹ ਸ਼ਰਧਾ ਦੇ ਨਾਲ ਤੇ ਭਾਰੀ ਗਿਆ ਸੀ ਪਰ ਇੱਕ ਅਲੱਗ ਨਜ਼ਾਰਾ ਸੀਗਾ ਉੱਥੋਂ ਦਾ ਬੜਾਈ ਵਧੀਆ ਤਰੀਕੇ ਦੇ ਨਾਲ ਇੰਨਾ ਖੂਬਸੂਰਤ ਨਜ਼ਾਰਾ ਹੈ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਕਦੀ ਖੇਤਾਂ ਨੂੰ ਵੇਖੀਦਾ ਸੀ ਕਦੀ ਬਾਬੇ ਨਾਨਕ ਨੇ ਇਸ ਨਗਰੀ ਨੂੰ ਵੇਖੀਦਾ ਸੀ ਔਰ ਉਸ ਤੋਂ ਬਾਅਦ ਅਸੀਂ ਆਏ ਆ ਬਾਹਰ ਇਹ ਦੁਕਾਨਾਂ ਨੇ ਜੀ ਬਾਹਰ ਉਹਨਾਂ ਨੇ ਥੋੜੀਆਂ ਜਿਹੀਆਂ ਬਣਾਈਆਂ ਹੋਈਆਂ ਇਹ ਡਰਾਈ ਫਰੂਟ ਦੀ ਦੁਕਾਨ ਸੀ ਕੱਪੜਿਆਂ ਦੀਆਂ ਬੜੀਆਂ ਦੁਕਾਨਾਂ ਨੇ ਪਾਕਿਸਤਾਨੀ ਸੂਟ ਤੁਸੀਂ ਵੀ ਵੇਖ ਸਕਦੇ ਹੋ ਇਹਨਾਂ ਨੇ ਬੜੇ ਆਪਣੀ ਸ਼ੋਪਿੰਗ ਕਰੀ ਸਾਬ ਇਹ ਜੀਮਾ ਸਾਹਿਬ ਨੇ ਇਹ ਉਸਮਾਨ ਸਾਹਿਬ ਨੇ ਜਿਨ੍ਹਾਂ ਨੇ ਬੜੀ ਇੱਜ਼ਤ ਦਿਖਾਈ ਕੀਤੀ ਸ਼ਾਪਿੰਗ ਕੀਤੀ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਅਲਵਿਦਾ ਕਿਆ ਦਿਲ ਨਹੀਂ ਸੀ ਕਰ ਰਿਆ ਇੱਕ ਲੱਗਾ ਕਿ